ਦੋਸਤੋ, ਜਿਵੇਂ ਕਿ ਅਸੀਂ ਸਾਰੇ ਹੀ ਜਿਹੜੇ ਪਸ਼ੂ ਆ ਉਹ ਆਪਣੇ ਘਰਾਂ ਦੇ ਵਿੱਚ ਰੱਖਦੇ ਹਾਂ, ਤੇ ਸਭ ਤੋਂ ਵੱਡੀ ਜਿਹੜੀ ਪਸ਼ੂਆਂ ਤੋਂ ਜੇ ਬਿਮਾਰੀਆਂ ਦੀ ਆਪਾਂ ਗੱਲ ਕਰੀਏ ਤਾਂ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆਪਾਂ ਨੂੰ ਉਹ ਖਾਸ ਤੌਰ ਤੇ ਚਿੱਚੜਾਂ ਦੀ ਆਉਂਦੀ ਆ। ਪਸ਼ੂਆਂ ਨੂੰ ਜਿਹੜੇ ਚਿੱਚੜ ਉਹ ਬਹੁਤ ਚੁੰਬ ਚੁੰਬੜਦੇ ਨੇ। ਸੋ ਇੱਥੇ ਸਟਾਲ ਲੱਗੀ ਹੋਈ ਆ ਚਿੱਚੜਾਂ ਦਾ ਕਰੇ ਸਫਾਇਆ। ਸੋ ਆਪਾਂ ਵੀਰ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਕੋਲ ਕਿਹੜੀਆਂ-ਕਿਹੜੀਆਂ ਚਿੱਚੜਾਂ ਦੀਆਂ ਪਸ਼ੂਆਂ ਦੀਆਂ ਦਵਾਈਆਂ ਹਨ ਤੇ ਉਹ ਕਿਸ ਤਰ੍ਹਾਂ ਇਸਤੇਮਾਲ ਕੀਤੀਆਂ ਜਾਂਦੀਆਂ ਨੇ। ਸੋ ਆਪਾਂ ਇਹਨਾਂ ਤੋਂ ਇਨਫੋਰਮੇਸ਼ਨ ਆ ਜਿਹੜੀ ਉਹ ਹਾਸਲ ਕਰਾਂਗੇ ਕਿ
ਬਾਈਆਂ ਤੋਂ ਹੀ ਪੁੱਛੋ ਜੀ ਜਿਹੜੇ ਲੈ ਕੇ ਗਏ ਨੇ।
ਹਾਂਜੀ ਬਾਈ ਜੀ, ਇਹ ਚਿੱਚੜਾਂ ਦੀ ਸਮੱਸਿਆ ਜਿਹੜੀ ਸਭ ਤੋਂ ਜ਼ਿਆਦਾ?
ਨਹੀਂ, ਚਿੱਚੜ ਦਾ ਨਹੀਂ ਬਾਈ, ਸਾਡੇ ਨਾ ਝੋਟੀ ਨਾ ਗੱਭਣ ਨਹੀਂ ਸੀ ਰਹਿੰਦੀ ਗੀ, ਤੇ ਮੈਂ ਲੁਧਿਆਣੇ ਮੇਲੇ ਤੇ ਗਿਆ ਸੀਗਾ, ਉੱਥੇ ਮੈਨੂੰ ਆ ਬਾਈ ਨੇ ਰეკਮੈਂਡ ਕੀਤਾ ਸੀ ਵੀ ਆ ਮੈਨ ਇੱਕੀ ਪਾਊਡਰ ਤੁਸੀਂ ਦਿਓ, ਤੇ ਨਾਲ ਟੀਕਾ ਪਾਉਣ ਤੋਂ ਬਾਅਦ ਉਹ ਕਹਿੰਦਾ ਵੀ ਟਿਊਨ ਚ ਟੀਕਾ ਯਾਨੀ ਕਿ ਲਾ ਦੇਣਾ।
ਅੱਛਾ ਜੀ, ਅੱਛਾ ਜੀ।
ਤੇ ਅੱਜ ਸਾਡੀ ਝੋਟੀ ਨੂੰ ਪੰਜ ਮਹੀਨੇ ਦੀ ਗੱਭਣ ਹੈ, ਪਹਿਲਾਂ ਉਹ ਸਾਲ ਹੋ ਗਿਆ ਸੀ ਬਣਦੀ ਨਹੀਂ ਸੀਗੀ।
ਅੱਛਾ ਜੀ।
ਵਧੀਆ ਰਿਜ਼ਲਟ ਲੱਗਿਆ ਆਪਣੀ ਆਪਣੀ ਆਪ ਦੀ, ਯਾਨੀ ਕਿ ਆਪਣਾ ਤਜਰਬਾ ਉਹ ਸਾਂਝਾ ਕੀਤਾ ਆਪਾਂ, ਐਵੇਂ ਉਹ ਗੱਲ ਨਹੀਂ ਕਿ ਕਿਸੇ ਦੇ ਕਹਿਣ ਤੇ।
ਅੱਛਾ ਜੀ।
ਹਾਂ, ਵਧੀਆ ਤੇ ਆਪਾਂ ਨੂੰ ਲੱਗਿਆ ਜੀ।
ਠੀਕ ਆ। ਸੋ ਤੁਹਾਡੇ ਕਸਟਮਰ ਆ ਜਿਹੜੇ, ਕਿਉਂਕਿ ਲੁਧਿਆਣਾ ਮੇਲੇ ਤੇ ਤੁਹਾਡਾ ਸਟਾਲ ਸੀ, ਇਹਨਾਂ ਨੇ ਬਹੁਤ ਵਧੀਆ ਦੱਸਿਆ ਵਾ। ਸੋ ਜਿਹੜੀ ਚਿੱਚੜਾਂ ਦੀ ਸਮੱਸਿਆ ਬਾਈ ਜੀ, ਬਹੁਤ ਜ਼ਿਆਦਾ ਪਸ਼ੂਆਂ ਨੂੰ ਆਉਂਦੀ, ਇਹਦੇ ਬਾਰੇ
ਹਾਂਜੀ ਵੀਰੇ, ਵਾਸਤੇ ਆਪਣੇ ਕੋਲ ਗੋਲੀ ਆਂਦੀ ਹੈ ਮੈਕਨਡ।
ਅੱਛਾ ਜੀ।
ਠੀਕ ਹੈ ਜੀ, ਇੱਕ ਪਸ਼ੂ ਨੂੰ ਤਿੰਨ ਗੋਲੀਆਂ ਦੇਣੀਆਂ ਜੀ ਆਪਾਂ, ਇੱਕ ਅੱਜ, ਕੱਲ, ਪਰਸੋਂ, ਲਗਾਤਾਰ ਤਿੰਨ ਦਿਨ ਦੇਣੀ ਆਪਾਂ। ਇਹਦੇ ਨਾਲ ਪੇਟ ਦੇ ਅੰਦਰ ਮਲੱਪ ਵੀ ਮਰਦੇ ਆ ਤੇ ਬਾਹਰ ਵੀ ਜੂਆਂ, ਚਿੱਚੜ, ਪਿੱਸੂ, ਖਾਰਸ਼, ਲਿੱਖਾ, ਉਹਦੇ ਤੇ ਵੀ ਕੰਮ ਕਰਦੀ ਹੈ ਜੀ। ਤੇ ਆਪਾਂ ਤਿੰਨ ਮਹੀਨੇ ਤੇ ਤੁਹਾਨੂੰ ਗਾਰੰਟੀ ਦਿੰਦੇ, ਤਿੰਨ ਮਹੀਨੇ ਚਿੱਚੜ ਨਹੀਂ ਲੱਗਦਾ ਜੀ ਪਸ਼ੂ ਨੂੰ। ਹਾਂਜੀ, ਬਿਲਕੁਲ ਸੇਫ ਹੈ ਜੀ, ਗੱਬਣ ਪਸ਼ੂ ਨੂੰ ਵੀ ਸੇਫ ਹੈ ਤੇ ਦੁਧਾਰੂ ਪਸ਼ੂ ਨੂੰ ਵੀ ਸੇਫ ਹੈ ਜੀ ਗੋਲੀ ਆਪਣੀ।
ਠੀਕ ਹੈ।
ਮੈਕਨਡ ਜੀ।
ਤੇ ਨਾਲ ਆ ਦੂਜੀ?
ਹਾਂਜੀ, ਇਸ ਤੋਂ ਬਾਅਦ ਆਪਣੇ ਕੋਲ ਮਿੰਟ ਇਕੱਤੀ ਪਾਊਡਰ ਆਉਂਦਾ ਜੀ। ਇਹ ਸਪੈਸ਼ਲ ਆਪਣੀ ਇਨਫਰਟੀਲਿਟੀ ਦੇ ਕੇਸਾਂ ਵਾਸਤੇ, ਜਿਹੜਾ ਡੰਗਰ ਬੋਲਦਾ ਨਹੀਂਗਾ ਜਾਂ ਵਾਰ-ਵਾਰ ਫਿਰ ਜਾਂਦਾ ਜੀ, ਉਹਦੇ ਵਾਸਤੇ ਪਾਊਡਰ ਆਉਂਦਾ ਜੀ। ਇੱਕ ਕਿਲੋ ਪੰਜਾਹ ਗ੍ਰਾਮ ਦੀ ਪੈਕਿੰਗ ਹੈ ਜੀ, ਪੰਜਾਹ ਗ੍ਰਾਮ ਆਪਾਂ ਡੇਲੀ ਦੇਣਾ, ਪੂਰੇ ਇੱਕੀ ਦਿਨ ਦੀ ਖੁਰਾਕ ਹੈ ਜੀ। ਇੱਕੋ ਪੈਕਟ ਦਿੰਦੇ ਦਿੰਦੇ ਹੀ ਪਸ਼ੂ ਆਪਣਾ ਬੋਲੇਗਾ ਵੀ ਤੇ ਰਹੂਗਾ ਵੀ ਇਹਦੇ ਨਾਲ, ਮਿੰਟ ਇਕੱਤੀ ਪਾਊਡਰ। ਇਸ ਤੋਂ ਇਲਾਵਾ ਵੀਰੇ ਆਪਣੇ ਕੋਲ ਟਿਊਨਸ਼ ਪਾਊਡਰ ਹੈ ਜੀ। ਇਹ ਸੂਣ ਤੋਂ ਪਹਿਲਾਂ ਲੇਵਾ ਬਣਾਉਣ ਵਾਸਤੇ। ਜਦੋਂ ਆਪਣੇ ਪਸ਼ੂ ਨੂੰ ਸੂਣ 'ਚ ਇੱਕ ਮਹੀਨਾ ਰਹਿ ਗਿਆ, ਤੁਸੀਂ ਇੱਕ ਪੂਰੀ ਡੇਲੀ ਦੇਣੀ ਆਪਾਂ ਇਹਦੀ, ਤੇ ਦੋ ਮਹੀਨਾ ਪਹਿਲਾਂ ਆਪਾਂ ਸਟਾਰਟ ਕਰਨਾ ਜੀ। ਲੇਵਾ ਵੀ ਵਧੀਆ ਬਣੇਗਾ, ਕੋਈ ਸੂਣ ਤੋਂ ਬਾਅਦ ਥਣ ਨਹੀਂ ਖੜੇਗਾ, ਕੋਈ ਜੇਰ ਦੀ ਦਿੱਕਤ ਨਹੀਂ ਆਊਗੀ ਇਹਦੇ ਟਿਊਨਸ਼ ਪਾਊਡਰ। ਹਾਂਜੀ, ਦੋ ਡੱਬਿਆਂ ਦਾ ਕੋਰਸ ਹੈ ਜੀ ਤੇ ਦੋ ਹੀ ਡੱਬੇ ਦੇ ਵਿੱਚ ਰਿਜ਼ਲਟ ਮਿਲਦਾ ਜੀ ਟਿਊਨਸ਼ ਦਾ।
ਹੋਰ ਵੀ ਕੋਈ?
ਇੱਕ ਵਾਰੀ ਆਪਣੇ ਕੋਲ ਗਰੋਥ ਮੰਤਰਾ ਪਾਊਡਰ ਆਉਂਦਾ ਜੀ, ਇਹ ਸਪੈਸ਼ਲ ਆਪਣਾ ਬੱਚਿਆਂ ਦੀ ਗਰੋਥ ਵਾਸਤੇ ਹੈ ਜੀ। ਜਦੋਂ ਆਪਣੀ ਕੱਟੀ ਵੱਛੀ ਇੱਕ ਮਹੀਨੇ ਦੀ ਹੋ ਜਾਂਦੀ ਹੈ, ਆਪਾਂ ਦਸ ਗ੍ਰਾਮ ਤੋਂ ਸ਼ੁਰੂ ਕਰਨਾ ਹੁੰਦਾ ਜੀ। ਇਹਦਾ ਫਾਇਦਾ ਇਹ, ਇੱਕ ਤਾਂ ਕੱਟੀ ਵੱਛੀ ਕੱਦ ਕਾਠ ਵਧੀਆ ਕਰੇਗੀ, ਸਿਹਤ ਪਿੱਛੇ ਵੀ ਵੇਖਣ ਚ ਆਪ ਨੂੰ ਰਾਜੀ ਮਿਲੇਗੀ ਵਧੀਆ। ਜਿੱਥੇ ਕਈ ਕੇਸਾਂ ਵੇਖਦੇ ਆ ਕੱਦ ਕਾਠ ਤਾਂ ਨਹੀਂ ਵਧਦਾ, ਇਕੱਲਾ ਢਿੱਡ ਹੀ ਫੁਲਾਉਂਦੇ ਜਾਂਦੇ ਆ, ਉੱਥੇ ਢਿੱਡ ਛੰਡਣ ਤੇ ਵੀ ਕੰਮ ਕਰਦਾ ਜੀ ਗਰੋਥ ਮੰਤਰਾ ਪਾਊਡਰ ਚਾਰ ਸੌ ਗ੍ਰਾਮ ਦਾ ਜੀ। ਠੀਕ ਹੈ ਜੀ, ਧੰਨਵਾਦ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੋ ਦੋਸਤੋ, ਵੀਡੀਓ ਨੂੰ ਕਰਿਓ ਸ਼ੇਅਰ। ਬਾਈ ਉਹਨਾਂ ਨੇ ਜਿਹੜੇ ਪਸ਼ੂਆਂ ਦੇ ਪ੍ਰੋਡਕਟ ਸੀ ਇਹਨਾਂ ਬਾਰੇ ਆਪਾਂ ਨੂੰ ਜਾਣਕਾਰੀ ਦਿੱਤੀ ਆ। ਸੋ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਹੋਰ ਵੀ ਸਾਡੇ ਕਿਸਾਨ ਭਰਾ ਵਾ ਉਹਨਾਂ ਤੱਕ ਫਾਇਦਾ ਹੋ ਸਕੇ, ਵੀਡੀਓ ਪਹੁੰਚ ਸਕੇ। ਸੋ ਤੁਹਾਡਾ ਧੰਨਵਾਦ ਜੀ।